Yeah. Jasdhol, LAKHWINDER JASDHOL, Pawanjot. Yeah.
Purchase your tracks today.
Yeah. ਤੇਰੇ ਸ਼ਹਿਰ ਦੀ ਹਵਾ ਸਾਡੇ ਵੱਲ ਦੀ, ਅੱਖਾਂ 'ਚ ਅੱਖਾਂ ਦੇ ਵਿੱਚ ਨਾਲ ਮੱਲਣੀ, ਰਜਾਈ ਲੈ ਕੇ ਸੁੱਤੇ ਹੁੰਦੇ ਤੇਰੇ ਜੱਟ ਨੀ, ਖੂਨ ਹੱਥਾਂ ਵਿੱਚ ਯਾਰ ਮਾਰੇ ਮੁੱਟ। ਕਿਹੜੀ ਗੱਲ ਕਰਦੀ ਤੂੰ ਅੱਜ ਫਿਰਦੀ, ਸਿਰੇ ਦੇ ਸ਼ਿਕਾਰੀ ਤੇਰੇ ਯਾਰ ਅੱਜ ਨੀ, ਵੈਰੀਆਂ ਦੀ ਪੜਦੀ ਨੀ ਬਾਜ਼ ਅੱਜ ਨੀ, ਹੱਥ ਨੀ ਆਉਂਦੇ ਆ ਰਿਕਾਰਡ ਅੱਜ ਨੀ। ਜੱਟ ਨੇ ਉਹ ਜੱਟਾਂ ਨੇ ਰਿਕਾਰਡ ਆ ਬਣਾਏ, ਜਿਹੜੇ ਆਉਂਦੇ ਨੀ ਉਹ ਹੱਥ ਵੈਰੀਆਂ ਦੇ ਪੱਦ ਨੀ, ਕੱਢ ਦਿੱਤੇ ਕੱਢ ਦਿੰਦੇ ਹੱਦੋਂ ਅੱਧ ਨੀ, ਛੱਡ ਦਿੰਦੇ ਹੱਥ ਜਦੋਂ ਮੂੰਹ ਤੇ ਵੱਜਣੀ। ਕਿਹੜੀ ਗੱਲ ਕਰਦੀ ਤੂੰ ਅੱਜ ਫਿਰਦੀ, ਕੱਲੇ ਕੱਲੇ ਠੋਕੂ ਰੱਸੇ ਨਾਲ ਬੰਨਣੀ, ਕੱਲੇ ਕੱਲੇ ਠੋਕੂ ਰੱਸੇ ਨਾਲ ਬੰਨਣੀ, ਕੱਲੇ ਕੱਲੇ ਠੋਕੂ ਰੱਸੇ ਨਾਲ ਬੰਨਣੀ। ਮੈਨੂੰ ਵੀ ਉਹ ਕਹਿੰਦੇ ਆ ਲੱਖਾਂ ਬੱਲੀਏ, ਕਰਦਾ ਨੀ ਕਰਦਾ ਮੈਂ ਧੱਕਾ ਬੱਲੀਏ, ਕਰ ਦੂੰਗਾ ਕਰ ਦੂੰਗਾ ਸਵਾ ਜੱਟ ਨੀ, ਖੂਨ ਦੇ ਨਿਸ਼ਾਨ ਵੀ ਮੈਂ ਲਊ ਚਟਨੀ। ਕਿਹੜੀ ਗੱਲ ਫਿਰਦੀ ਤੂੰ ਅੱਜ ਕਰਦੀ, ਜੀਭ ਨਾਲ ਜੀਭ ਨਾਲ ਕਡੂੰ ਵੱਢਣੀ, ਵੈਰੀਆਂ ਦੀ ਕਰਦੀ ਨੀ ਅੱਖ ਨੱਦਨੀ, ਕੱਲੇ ਕੱਲੇ ਠੋਕੂ ਰੱਸੇ ਨਾਲ ਬੰਨਣੀ। ਯਾ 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 ਯਾ। ਸੁਣੀ ਮੇਰੇ ਰੈਪ ਕਿਵੇਂ ਆ ਆਉਂਦੇ, ਧੂੜ ਪੱਟੀ ਜਾਂਦੇ ਅੱਖਾਂ ਵੈਰੀਆਂ ਚੜਾਉਂਦੇ, ਵੈਰੀਆਂ ਦੀ ਗੱਲ ਗੱਲਾਂ ਵਿੱਚ ਗੱਲ, ਕਿਹੜੀ ਮੈਂ ਸੁਣਾਵਾਂ ਕੱਢੂ ਪੂਰੇ ਹੱਲ, ਕੱਢੂ ਪੂਰੇ ਹੱਲ, ਕੱਢੂ ਪੂਰੇ ਹੱਲ, ਕੱਢੂ ਪੂਰੇ ਹੱਲ, ਕੱਢੂ ਪੂਰੇ ਹੱਲ। ਪੱਗ ਸਿਰ ਤੇ ਸਿਰ ਤੇ ਹਲਾਰ, ਮਿੱਤਰਾਂ ਦਾ ਨਾਮ ਜਿਵੇਂ ਹੁੰਦੇ ਆ ਸ਼ਿਕਾਰ, ਨਵੇਂ ਜਿਹਾ ਉੱਡਦੇ ਆ ਬੇਲੀ ਜਿਹੜੇ ਅੱਜ, ਕੱਲੇ ਕੱਲੇ ਠੋਕੂ ਰੱਸੇ ਬੰਨ ਬੰਨ, ਰੱਸੇ ਬੰਨ ਬੰਨ, ਰੱਸੇ ਨਾਲ ਬੰਨ, ਅੱਖਾਂ 'ਚ ਬਰੂਦ ਅੱਖ ਰਹਿੰਦੀ ਮੇਰੀ ਲਾਲ, ਕੱਲੇ ਕੱਲੇ ਠੋਕੂ ਰੱਸੇ ਨਾਲ ਬੰਨ ਬੰਨ, ਕੱਲੇ ਕੱਲੇ ਠੋਕੂ ਰੱਸੇ ਨਾਲ ਬੰਨ ਬੰਨ। ਯਾ ਯਾ ਯਾ।